ਕਿਉਂ ਡਰਦੇ ਆ? ਕੈਂਸਰ ਦਾ ਨਾਮ ਹੀ ਇੱਕ ਪੇਸ਼ੈਂਟ ਨੂੰ ਜਿਹੜਾ ਹੈ ਅੰਦਰ ਤੱਕ ਖਤਮ ਕਰ ਦਿੰਦਾ ਹੈ। ਇਹ ਬਿਮਾਰੀ ਇੰਨੀ ਡਰਾ ਦਿੰਦੀ ਹੈ ਇਨਸਾਨ ਨੂੰ, ਕੀ ਕਿਉਂ ਹੈ ਇਹ ਇੰਨਾ ਡਰ?
ਕੈਂਸਰ ਬਿਮਾਰੀ ਤਾਂ ਭਿਆਨਕ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਇਹ ਇਲਾਜਯੋਗ ਨਹੀਂ ਹੈ। ਕੁਝ ਮੀਡੀਆ ਜਾਂ ਕੁਝ ਮਿਸ ਇਨਫੋਰਮੇਸ਼ਨ ਜਿਹੜੀ ਅਹ, ਜਿਹੜੇ ਕਈ ਜਾਗਰੂਕ ਜਰਨਲਿਸਟ ਨਹੀਂ ਹੁੰਦੇ, ਉਹ ਫੈਲਾ ਦਿੰਦੇ ਆ, ਉਸ ਕਰਕੇ ਪੈਨਿਕ ਕ੍ਰੀਏਟ ਕਰ ਦਿੱਤਾ ਜਾਂਦਾ। ਕੈਂਸਰ, ਜਿੱਦਾਂ ਮੈਂ ਕਹਿ ਰਿਹਾ, ਖਤਰਨਾਕ ਬਿਮਾਰੀ ਹੈ, ਪਰ ਇਹ ਕਈ ਬਿਮਾਰੀਆਂ ਨਾਲੋਂ ਚੰਗੀ ਵੀ ਹੈ, ਕਿਉਂਕਿ ਜੇ ਇਹਨਾਂ ਦਾ ਸਹੀ ਟਾਈਮ ਤੇ ਸਾਨੂੰ ਪਤਾ ਲੱਗ ਜਾਏ, ਕੁਛ ਦੇਰ ਲਈ ਇਲਾਜ ਚੱਲਦਾ ਤੇ ਮਰੀਜ਼ ਉਸ ਤੋਂ ਬਾਅਦ ਨਾਰਮਲ ਜ਼ਿੰਦਗੀ ਜੀਂਦਾ ਤੇ ਨਾ ਹੀ ਕੋਈ ਜ਼ਿਆਦਾ ਬੰਦਿਸ਼ਾਂ ਹੁੰਦੀਆਂ ਹੈ। ਸੋ ਡਰਨ ਦੀ ਗੱਲ ਹੈ, ਪਰ ਉਸ ਤੋਂ ਵੀ ਜ਼ਿਆਦਾ ਜਾਗਰੂਕ ਹੋਣ ਦੀ ਗੱਲ ਹੈ।
ਸਰ, ਅ, ਜਿਵੇਂ ਤੁਸੀਂ ਕਿਹਾ ਪੰਜਾਹ ਪਲੱਸ, ਪੰਜਾਹ ਸਾਲ ਤੋਂ ਉਮਰ ਜਦੋਂ ਵੱਧ ਜਾਂਦੀ ਹੈ ਉਦੋਂ ਜ਼ਿਆਦਾ ਕੇਸਿਸ ਨੇ। ਕੀ ਮੀਨੋਪੌਜ਼ ਦੀ ਅਵਸਥਾ ਕਿਤੇ ਨਾ ਕਿਤੇ ਦਾ ਕਾਰਨ ਬਣਦੀ ਹੈ? ਕਿਉਂਕਿ ਔਰਤਾਂ ਦੀ ਮਾਹਵਾਰੀ ਸਿਸਟਮ ਜਿਹੜਾ ਹੈ ਉਹ ਬੰਦ ਹੋਣ ਤੇ ਆਇਆ ਹੁੰਦਾ ਉਸ ਉਮਰ ਦੇ ਵਿੱਚ।
ਜਿਹੜਾ ਬ੍ਰੈਸਟ ਕੈਂਸਰ ਹੈ, ਇਹ ਸਾਡੇ ਹਾਰਮੋਨਸ ਦੇ ਨਾਲ ਵੀ ਰਿਲੇਟਡ ਹੈ, ਜਾਂ ਅਸੀਂ ਕਹਾਂਗੇ ਕਿ ਜਿਹੜੀ ਈਸਟ੍ਰੋਜਨ ਨਾਮ ਦੀ ਹਾਰਮੋਨ ਜੋ ਲੇਡੀਜ਼ ਦੇ ਵਿੱਚ ਹੁੰਦੀ ਆ, ਉਹ ਇਹਨੂੰ ਅ, ਇਸ ਟਾਈਪ ਦੇ ਕੈਂਸਰ ਨੂੰ ਪ੍ਰਮੋਟ ਕਰਦੀ ਹੈ ਜਾਂ ਕਹਿ ਲਓ ਵੀ ਵਧਣ ਦਾ ਮੌਕਾ ਦਿੰਦੀ ਹੈ। ਤੋ ਜਿਨ੍ਹਾਂ ਔਰਤਾਂ ਦੇ ਵਿੱਚ ਜਾਂ ਜਿਨ੍ਹਾਂ ਬੱਚਿਆਂ 'ਚ ਪੀਰੀਅਡਸ ਬਹੁਤ ਪਹਿਲਾਂ ਸ਼ੁਰੂ ਹੋ ਗਏ, ਬਾਰਾਂ ਸਾਲ ਤੋਂ ਕਹਿੰਦੇ ਪਹਿਲਾਂ, ਤੇ ਲੇਟ ਬੰਦ ਹੋ ਗਏ, ਆਲਮੋਸਟ ਪਚਵੰਜਾ ਈਅਰ ਏਜ ਤੋਂ ਬੰਦ ਹੁੰਦੇ ਆ, ਉਹਨਾਂ ਦੇ ਵਿੱਚ ਇਹਨਾਂ ਦੇ ਕੈਂਸਰ ਹੋਣ ਦੇ ਚਾਂਸਸ ਵੱਧ ਜਾਂਦੇ।
ਕੁਆਲੀਫਾਈਡ ਡਾਕਟਰ ਜਿਹੜਾ ਹੈ ਚੁਣਿਆ ਜਾਵੇ, ਹੈ ਨਾ, ਆਪਣੇ ਇਲਾਜ ਦੇ ਲਈ। ਜਦੋਂ ਕੋਈ ਵੀ ਬਿਮਾਰੀ ਵੱਧਦੀ ਹੈ, ਉਸ ਨੂੰ ਟਰੀਟ ਕਰਨ ਦੇ ਲਈ, ਉਸ ਦੇ ਉਸ ਦੇ ਸੋਲੂਸ਼ਨ ਕਰਨ ਦੇ ਲਈ ਸੰਸਥਾਵਾਂ ਵੀ ਉਨੀਆਂ ਵੱਧ ਜਾਂਦੀਆਂ ਨੇ, ਡਾਕਟਰਸ ਵੀ ਉਨੇ ਜ਼ਿਆਦਾ ਹੋ ਜਾਂਦੇ ਨੇ। ਲੋਕਾਂ ਦੇ ਲਈ ਇੱਕ ਬੜਾ ਅ, ਅ, ਮੁਸ਼ਕਲ ਸਥਿਤੀ ਬਣ ਜਾਂਦੀ ਹੈ ਆਪਣਾ ਡਾਕਟਰ ਨੂੰ ਚੁਣਨਾ। ਸੋ ਅੱਜ ਕੱਲ੍ਹ ਆਮ ਹੀ ਹੋ ਗਿਆ ਕਿ ਇੱਥੇ ਆ ਕੇ ਤੁਸੀਂ ਆਪਣਾ ਕੈਂਸਰ ਦਾ ਇਲਾਜ ਕਰਾ ਸਕਦੇ ਹੋ ਜਾਂ ਉੱਥੇ ਕਰਾ ਸਕਦੇ ਹੋ ਜਾਂ ਇੰਨੇ ਪੇਸ਼ੈਂਟ ਅਸੀਂ ਠੀਕ ਕੀਤੇ ਨੇ, ਹੈ ਨਾ। ਲੋਕ ਗਧੀ ਗੇੜ 'ਚ ਵੀ ਪੈ ਜਾਂਦੇ ਨੇ, ਉਹਦੇ ਨਾਲ ਵੀ ਕਈ ਵਾਰੀ ਉਹਨਾਂ ਦੀ ਸਿਹਤ ਜਿਹੜੀ ਖਰਾਬ ਹੋ ਜਾਂਦੀ ਹੈ। ਛੇ ਛੇ ਮਹੀਨੇ ਕਿਤੇ ਹੋਰ ਹੀ ਟਰੀਟਮੈਂਟ ਲੈ ਰਹੇ ਨੇ, ਫਿਰ ਬਾਅਦ 'ਚ ਪਤਾ ਲੱਗਦਾ ਹੈ ਜੀ ਉਹ ਟਰੀਟਮੈਂਟ ਤੇ ਠੀਕ ਨਹੀਂ ਸੀਗਾ। ਸੋ ਇਹਦੇ ਲਈ ਤੁਸੀਂ ਐਜ਼ ਅ ਬ੍ਰੈਸਟ ਕੈਂਸਰ ਲਈ ਕੀ ਸੁਜੈਸਟ ਕਰਦੇ ਹੋ ਕਿ ਕਿਵੇਂ ਆਪਣਾ ਡਾਕਟਰ ਚੁਣਿਆ ਜਾਵੇ?
ਜਦੋਂ ਅਰਲੀ ਡਿਟੈਕਟਡ ਹੋ ਜਾਏ, ਇਹਦਾ ਸਭ ਤੋਂ ਮੇਨ ਜਿਹੜਾ ਰੋਲ ਹੁੰਦਾ ਆਪਰੇਸ਼ਨ ਦਾ ਹੁੰਦਾ। ਸੋ ਤਿੰਨ ਡਾਕਟਰ ਕਿਹੜੇ ਆ? ਇੱਕ ਆਪਰੇਸ਼ਨ ਵਾਲਾ ਡਾਕਟਰ ਹੈ, ਜਿਹਨੂੰ ਅਸੀਂ ਓਂਕੋ ਸਰਜਨ ਜਾਂ ਸਰਜੀਕਲ ਓਂਕੋਲੋਜਿਸਟ ਕਹਿੰਦੇ ਆ। ਇੱਕ ਕੀਮੋਥੈਰੇਪੀ ਵਾਲਾ ਡਾਕਟਰ ਹੋ ਸਕਦਾ, ਇੱਕ ਰੇਡੀਓਥੈਰੇਪੀ ਵਾਲਾ ਡਾਕਟਰ ਹੋ ਸਕਦਾ। ਰੇਡੀਓਥੈਰੇਪੀ ਦੀ ਜਿਹੜੀ ਡੋਜ਼ ਹੈ ਜਾਂ ਜਿੰਨੇ ਰਾਊਂਡਸ ਲੱਗਣੇ ਹੈਗੇ ਆ, ਉਹ ਸਾਰੇ ਵਰਲਡ ਦੇ ਵਿੱਚ ਇੱਕ ਸਟੈਂਡਰਡ ਪ੍ਰੋਟੋਕਾਲ ਹੈ, ਉਸੇ ਤਰ੍ਹਾਂ ਹੀ ਚੱਲਣਾ। ਕੀਮੋਥੈਰੇਪੀ ਦੇ ਵੀ ਆਲਮੋਸਟ ਸਟੈਂਡਰਡਾਈਜ਼ਡ ਹੈ, first line, second line, third line, ਉਸ ਤਰ੍ਹਾਂ ਚੱਲਣਾ।
ਤਜਰਬੇ ਦਾ ਰੋਲ ਕਿੱਥੇ ਆਉਂਦਾ? ਉਹ ਆਪਰੇਸ਼ਨ ਦੇ ਨਾਲ ਆਉਂਦਾ ਹੈਗਾ।
ਅੱਛਾ।
ਜਿਹੜਾ ਡਾਕਟਰ ਜਾਂ ਜਿਹੜਾ ਇਸ ਲਾਈਨ ਦੇ ਵਿੱਚ ਪੱਚੀ ਤੋਂ ਤੀਹ ਸਾਲ ਤੋਂ ਇਸੇ ਚੀਜ਼ ਨੂੰ ਦੇਖ ਰਿਹਾ, ਜਦੋਂ ਅਸੀਂ ਤਾਜ਼ਾ ਪੜ੍ਹ ਕੇ ਆਉਂਦੇ ਹਾਂ, ਅਸੀਂ ਇੱਕ ਕਿਤਾਬਾਂ ਜਿਹੜੀਆਂ ਸਾਡੀਆਂ ਬੁੱਕਸ ਆ, ਉਹਨੂੰ ਕਾਪੀ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਥਿਊਰੀ ਪੜ੍ਹੀ ਹੁੰਦੀ।
ਹਾਂ, ਥਿਊਰੀ ਪੜ੍ਹੀ ਹੁੰਦੀ ਹੈ and that theory is written by foreign doctors. ਉਹਨਾਂ ਨੇ ਅਮੈਰੀਕਨ ਪੋਪੂਲੇਸ਼ਨ ਕਹਿ ਲਓ ਜਾਂ ਇੰਗਲਿਸ਼ ਪੋਪੂਲੇਸ਼ਨ, ਉਹਨਾਂ ਨੇ ਉਸ ਤਰ੍ਹਾਂ ਦੀ ਪੇਸ਼ੈਂਟਸ ਨੂੰ ਟਰੀਟ ਕੀਤਾ ਹੋਇਆ ਹੁੰਦਾ। ਜਿਹੜਾ ਤੁਹਾਡੇ ਫੀਲਡ ਦੇ ਵਿੱਚ, ਤੁਹਾਡੇ ਸ਼ਹਿਰ ਦੇ ਵਿੱਚ ਜਾਂ ਤੁਹਾਡੇ ਏਰੀਏ ਦੇ ਵਿੱਚ ਬੈਠਾ ਹੈ, ਉਹਨੂੰ ਵੀਹ ਪੱਚੀ ਸਾਲ ਵਿੱਚ ਆਪਣੇ ਪੇਸ਼ੈਂਟ ਦੇ ਬਾਰੇ ਇੱਕ ਐਕਸਟਰਾ ਨੌਲੇਜ ਕ੍ਰੀਏਟ ਹੋ ਜਾਂਦੀ ਹੈ। ਉਹਨੂੰ ਉਹ ਪਤਾ ਲੱਗ ਜਾਂਦਾ ਕਿ ਇਸ ਬ੍ਰੈਸਟ ਕੈਂਸਰ ਜੇ ਇਸ ਏਰੀਏ ਵਿੱਚ ਹੈ, ਪੰਜਾਬ ਵਿੱਚ ਜਾਂ ਸਾਡੇ ਇੰਡੀਆ ਦੇ ਵਿੱਚ, ਇਹ ਕਿਸ ਤਰ੍ਹਾਂ ਬਿਹੇਵ ਕਰਦਾ ਹੈ, ਕਿਸ ਟਾਈਪ ਦਾ ਹੋਏਗਾ। ਸੋ ਇਹ ਚੀਜ਼ ਤਜਰਬਾ ਇਹਦੇ ਨਾਲ ਆਉਂਦੀ ਹੈ ਔਰ ਇਹ ਕਿਉਂਕਿ ਸਰਜਰੀ ਜਾਂ ਕੋਈ ਵੀ ਆਪਰੇਸ਼ਨ ਇੱਕ ਸਕਿੱਲ ਵਰਕ ਹੈ।
ਸਰ, ਬ੍ਰੈਸਟ ਫੀਡ ਦਾ ਕੀ ਰੋਲ ਆ ਕਿ ਨਾ ਕਰਾਉਣਾ ਬ੍ਰੈਸਟ ਫੀਡ ਜਾਂ ਤੁਹਾਡੇ ਸਰੀਰ ਦੇ ਵਿੱਚ ਕੋਈ ਤੇ ਲੰਪ ਬਣ ਜਾਣਾ ਦੁੱਧ ਪਿਲਾਉਣ ਦੇ ਸਮੇਂ ਬੱਚਿਆਂ 'ਚ, ਇਹ ਵੀ ਇੱਕ ਸਮੱਸਿਆ ਹੁੰਦੀ ਔਰਤਾਂ 'ਚ, ਇਹਦਾ ਵੀ ਕੋਈ ਫਿਊਚਰ ਦੇ ਵਿੱਚ ਕੈਂਸਰ ਨਾਲ ਕੋਈ ਸੰਬੰਧ ਹੁੰਦਾ?
ਦੇਖੋ, ਸਾਡੇ ਨੈਸ਼ਨਲ ਪ੍ਰੋਗਰਾਮ ਦੇ ਵਿੱਚ ਵੀ ਇਹ ਬ੍ਰੈਸਟ ਫੀਡਿੰਗ ਨੂੰ ਬਹੁਤ ਇਨਕਰੇਜ ਕੀਤਾ ਜਾਂਦਾ। ਇਹ ਇਕੱਲੀ ਬੱਚੇ ਨੂੰ ਹੀ ਤੰਦਰੁਸਤ ਨਹੀਂ ਰੱਖਦੀ, ਔਰਤ ਨੂੰ ਵੀ ਤੰਦਰੁਸਤ ਰੱਖਦੀ ਹੈ। ਇਹ ਉਹਦੇ ਨਾਲ ਬੱਚੇ ਅਤੇ ਮਦਰ ਦੀ ਬੌਂਡਿੰਗ ਵੀ ਵੱਧਦੀ ਹੈ। ਸੋ ਇਹਦੇ ਮਲਟੀ ਫੈਕਟੋਰੀਅਲ ਐਸਪੈਕਟਸ ਹੈਗੇ ਆ ਔਰ it should be encouraged.
Udeek media ਤੁਸੀਂ ਵੇਖ ਰਹੇ ਹੋ ਤੇ ਮੈਂ ਹਾਂ ਸ਼ੀਤਲ ਠਾਕੁਰ। ਗੱਲ ਕਰਦੇ ਹਾਂ ਅਸੀਂ ਸਿਹਤ ਦੀ, ਆਪਣੇ ਸਰੀਰ ਦੀ, ਆਪਣੀ ਜ਼ਿੰਦਗੀ ਦੀ, ਤਾਂ ਕਿ ਅਸੀਂ ਤੰਦਰੁਸਤ ਜ਼ਿੰਦਗੀ ਜੀ ਸਕੀਏ। ਸਭ ਤੋਂ ਭਿਅੰਕਰ ਬਿਮਾਰੀ ਜਿਸ ਦਾ ਨਾਮ ਸੁਣਦੇ ਸਾਰ ਹੀ ਅਸੀਂ ਬੌਖਲਾ ਜਾਂਦੇ ਹਾਂ, ਡਰ ਜਾਂਦੇ ਹਾਂ, ਘਬਰਾ ਜਾਂਦੇ ਹਾਂ ਤੇ ਫਿਰ ਸ਼ਾਇਦ ਕਿਤੇ ਨਾ ਕਿਤੇ ਲੱਗਦਾ ਕਿ ਹੁਣ ਜ਼ਿੰਦਗੀ ਖਤਮ ਹੋ ਗਈ ਹੈ। ਬਿਮਾਰੀ ਹੈ ਕੈਂਸਰ। ਜੇਕਰ ਗੱਲ ਔਰਤਾਂ ਦੀ ਕੀਤੀ ਜਾਵੇ ਤਾਂ ਔਰਤਾਂ ਦੇ ਵਿੱਚ ਛਾਤੀ ਦਾ ਕੈਂਸਰ, ਬ੍ਰੈਸਟ ਕੈਂਸਰ ਵੱਧ ਰਿਹਾ ਹੈ। ਖਬਰਾਂ ਬਹੁਤ ਨੇ, ਪਹਿਲਾਂ ਵੀ ਵੱਧਦਾ ਹੋਏਗਾ, ਲੋਕ ਇੰਨੇ ਜਾਗਰੂਕ ਨਹੀਂ ਸਨ, ਹੁਣ ਪਤਾ ਲੱਗਣ ਲੱਗ ਗਿਆ ਤੇ ਜਦੋਂ ਪਤਾ ਲੱਗਣ ਲੱਗ ਜਾਵੇ ਤਾਂ ਇਲਾਜ ਵੀ ਬੇਹੱਦ ਜ਼ਰੂਰੀ ਹੋ ਜਾਂਦਾ ਹੈ। ਪਰ ਕੈਂਸਰ ਤੋਂ ਅਸੀਂ ਬਹੁਤ ਘਬਰਾਉਂਦੇ ਹਾਂ, ਫਿਰ ਚਾਹੇ ਉਹ ਸਰੀਰ ਦੇ ਕਿਸੇ ਵੀ ਹਿੱਸੇ ਦੇ ਵਿੱਚ ਹੀ ਕਿਉਂ ਨਾ ਹੋਵੇ। ਦਿਮਾਗ ਦੇ ਵਿੱਚ ਸਭ ਤੋਂ ਵੱਡਾ ਇੱਕ ਡਰ ਪੈਦਾ ਕਰ ਦਿੰਦੀ ਹੈ ਇਹ ਬਿਮਾਰੀ, ਜੋ ਕਿ ਮਰੀਜ਼ ਨੂੰ ਹੌਲੀ-ਹੌਲੀ ਅੰਦਰੋਂ ਤੱਕ ਜਿਹੜਾ ਹੈ ਖੂਣਾ ਕਰ ਦਿੰਦੀ ਹੈ। ਗੱਲ ਕਰਾਂਗੇ ਅੱਜ ਜਲੰਧਰ ਦੇ super cancer specialist doctor Rupinder Bhargav ਹੋਣਾ ਦੇ ਨਾਲ ਕਿ ਜਦੋਂ ਕੈਂਸਰ ਦਾ ਪੇਸ਼ੈਂਟ ਇਹਨਾਂ ਦੇ ਕੋਲ ਆਉਂਦਾ ਹੈ, ਖਾਸ ਕਰਕੇ ਔਰਤਾਂ ਦੀ ਜੇਕਰ ਗੱਲ ਕੀਤੀ ਜਾਵੇ, ਛਾਤੀ ਨਾਲ ਜੁੜੀ ਹੋਈ ਕੋਈ ਸਮੱਸਿਆ ਜਾਂ ਕੈਂਸਰ ਨਾਲ ਜੁੜੀ ਹੋਈ ਕੋਈ ਸਮੱਸਿਆ ਉਹਨਾਂ ਕੋਲ ਆਉਂਦੀ ਹੈ, ਕਿਹੋ ਜਿਹਾ ਉਹ ਮਹਿਸੂਸ ਕਰਦੇ ਨੇ, ਕਿਵੇਂ ਉਹ ਪੇਸ਼ੈਂਟ ਨੂੰ ਹੈਂਡਲ ਕਰਦੇ ਨੇ ਤੇ ਕਿਵੇਂ ਉਹਨਾਂ ਦਾ ਇਲਾਜ ਕਰਦੇ ਨੇ, ਬਾਕੀ ਇਹਦੇ ਲੱਛਣ ਕੀ ਨੇ, ਇਹਦੇ ਬਾਰੇ ਵੀ ਆਪਾਂ ਜਾਣਾਂਗੇ। ਸਰ, ਸਵਾਗਤ ਕਰਦੇ ਹਾਂ ਤੁਹਾਡਾ।
Thank you.
ਆਹ ਸਰ, ਪੇਸ਼ੈਂਟ ਆਉਂਦੇ ਨੇ ਤੁਹਾਡੇ ਕੋਲ। ਅਸੀਂ ਨਾ ਬਚਪਨ ਦੇ ਵਿੱਚ ਹੀ ਇੱਕ ਟੈਗ ਲਾਈਨ ਡਾਕਟਰਾਂ ਦੇ ਲਿਖੀ ਹੁੰਦੀ ਸੀ ਕਲੀਨਿਕਸ ਵਿੱਚ ਕਿ ਡਾਕਟਰ ਤੋਂ ਕੁਝ ਵੀ ਨਾ ਲੁਕਾਓ, ਡਾਕਟਰ ਨੂੰ ਆਪਣੀ ਸਾਰੀ ਗੱਲ ਦੱਸੋ। ਕੀ ਅੱਜ ਵੀ ਇਦਾਂ ਦੇ ਹਾਲਾਤ ਨੇ?
ਬਿਲਕੁਲ, ਜਦੋਂ ਵੀ ਸਾਡੇ ਕੋਲ ਕੋਈ ਪੇਸ਼ੈਂਟ ਆਉਂਦਾ ਹੈ, ਖਾਸ ਕਰਕੇ ਔਰਤਾਂ, ਉਹ ਕਈ ਵਾਰ ਸਾਨੂੰ ਪੂਰੀ ਤਰ੍ਹਾਂ ਆਪਣੀ ਸਮੱਸਿਆ ਦੱਸ ਨਹੀਂ ਪਾਉਂਦੇ ਆ। ਅਸੀਂ ਬਾਰ-ਬਾਰ ਕੁਐਸਚਨ ਕਰਕੇ ਉਹਨਾਂ ਕੋਲ ਵੱਧ ਤੋਂ ਵੱਧ ਜਿਹੜੀ ਇਨਫੋਰਮੇਸ਼ਨ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਸਾਡੇ ਕੋਲ ਪੂਰੀ ਇਨਫੋਰਮੇਸ਼ਨ ਹੋਏਗੀ ਤਾਂ ਹੀ ਅਸੀਂ ਉਹਦਾ ਇਲਾਜ ਇੱਕ ਸਟੀਕ ਤਰੀਕੇ ਦੇ ਨਾਲ ਕਰ ਪਾਵਾਂਗੇ।
ਕਿਉਂ ਡਰਦੇ ਆ? ਕੈਂਸਰ ਦਾ ਨਾਮ ਹੀ ਇੱਕ ਪੇਸ਼ੈਂਟ ਨੂੰ ਜਿਹੜਾ ਹੈ ਅੰਦਰ ਤੱਕ ਖਤਮ ਕਰ ਦਿੰਦਾ ਹੈ। ਇਹ ਬਿਮਾਰੀ ਇੰਨੀ ਡਰਾ ਦਿੰਦੀ ਹੈ ਇਨਸਾਨ ਨੂੰ, ਕੀ ਕਿਉਂ ਹੈ ਇੰਨਾ ਡਰ?
ਕੈਂਸਰ ਬਿਮਾਰੀ ਤਾਂ ਭਿਆਨਕ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਇਹ ਇਲਾਜਯੋਗ ਨਹੀਂ ਹੈ। ਕੁਛ ਮੀਡੀਆ ਜਾਂ ਕੁਛ ਮਿਸ ਇਨਫੋਰਮੇਸ਼ਨ ਜਿਹੜੀ ਜਿਹੜੇ ਕਈ ਜਾਗਰੂਕ ਜਰਨਲਿਸਟ ਨਹੀਂ ਹੁੰਦੇ, ਉਹ ਫੈਲਾ ਦਿੰਦੇ ਆ, ਉਸ ਕਰਕੇ ਪੈਨਿਕ ਕ੍ਰੀਏਟ ਕਰ ਦਿੱਤਾ ਜਾਂਦਾ। ਕੈਂਸਰ, ਜਿੱਦਾਂ ਮੈਂ ਕਹਿ ਰਿਹਾ, ਖਤਰਨਾਕ ਬਿਮਾਰੀ ਹੈ, ਪਰ ਇਹ ਕਈ ਬਿਮਾਰੀਆਂ ਨਾਲੋਂ ਚੰਗੀ ਵੀ ਹੈ, ਕਿਉਂਕਿ ਜੇ ਇਹਨਾਂ ਦਾ ਸਹੀ ਟਾਈਮ 'ਤੇ ਸਾਨੂੰ ਪਤਾ ਲੱਗ ਜਾਏ, ਕੁਛ ਦੇਰ ਲਈ ਇਲਾਜ ਚੱਲਦਾ ਅਤੇ ਮਰੀਜ਼ ਉਸ ਤੋਂ ਬਾਅਦ ਨੋਰਮਲ ਜ਼ਿੰਦਗੀ ਜੀਂਦਾ ਅਤੇ ਨਾ ਹੀ ਕੋਈ ਜ਼ਿਆਦਾ ਬੰਦਿਸ਼ਾਂ ਹੁੰਦੀਆਂ ਹੈ। ਸੋ ਡਰਨ ਦੀ ਗੱਲ ਹੈ, ਪਰ ਉਸ ਤੋਂ ਵੀ ਜ਼ਿਆਦਾ ਜਾਗਰੂਕ ਹੋਣ ਦੀ ਗੱਲ ਹੈ।
ਡਾਕਟਰ ਸਾਹਿਬ, ਤੁਸੀਂ ਜਾਗਰੂਕ ਹੋਣ ਦੀ ਗੱਲ ਕੀਤੀ ਤਾਂ ਮੈਂ ਇਹ ਜਾਣੂੰਗੀ ਕਿ ਬ੍ਰੈਸਟ ਕੈਂਸਰ ਦੇ ਲਈ ਕਿਹੜੇ ਵਾਰਨਿੰਗ ਸਾਈਨਸ ਨੇ, ਕਿਵੇਂ ਅਰਲੀ ਡਿਟੈਕਸ਼ਨ ਕੀਤੀ ਜਾ ਸਕਦੀ ਹੈ, ਜਿਹੜੀਆਂ ਔਰਤਾਂ ਇਸ ਟਾਈਮ ਵੀਡੀਓ ਦੇਖ ਰਹੀਆਂ ਨੇ ਤਾਂ ਕਿ ਉਹ ਆਪਣੀ ਸੈਲਫ ਐਗਜ਼ਾਮੀਨੇਸ਼ਨ ਵੀ ਕਰ ਸਕਣ।
ਮੈਂ ਡਰ ਕੱਢਣ ਦੇ ਲਈ ਸਭ ਤੋਂ ਪਹਿਲੀ ਗੱਲ ਇਹ ਕਹਾਂਗਾ ਕਿ ਬਹੁਤ ਸਾਰੀਆਂ ਜਿਹੜੀਆਂ ਛਾਤੀ ਵਿੱਚ ਜਾਂ ਬ੍ਰੈਸਟ ਵਿੱਚ ਜਿਹੜੀਆਂ ਗਿਲਟੀਆਂ ਹੁੰਦੀਆਂ, ਉਹ ਕੈਂਸਰਸ ਨਹੀਂ ਹੁੰਦੀਆਂ। ਪੰਜ ਤੋਂ ਦਸ ਪਰਸੈਂਟ ਇੱਦਾਂ ਦੀਆਂ ਗਿਲਟੀਆਂ ਹੋ ਸਕਦੀਆਂ ਹਨ ਜਿਹੜੀਆਂ ਕੈਂਸਰ ਹੋ ਸਕਦੀਆਂ ਹਨ। ਜੇ ਅਸੀਂ ਦੇਖਿਆ ਜਾਵੇ ਵੀ ਕੈਂਸਰ ਕਿਸ ਏਜ ਗਰੁੱਪ 'ਤੇ ਹੋਏਗਾ, ਇਹ ਆਮ ਤੌਰ 'ਤੇ ਪੰਜਾਹ ਦੇ ਦਸ਼ ਉਮਰ ਤੋਂ ਬਾਅਦ ਹੀ ਜ਼ਿਆਦਾ ਲੋਕਾਂ ਦੇ ਵਿੱਚ ਦੇਖਿਆ ਜਾਂਦਾ ਹੈ। ਵਾਰਨਿੰਗ ਸਾਈਨ, ਜਿੱਦਾਂ ਅਸੀਂ ਗੱਲ ਸ਼ੁਰੂ ਕੀਤੀ, ਤੁਸੀਂ ਮੈਨੂੰ ਸਵਾਲ ਪੁੱਛਿਆ, ਉਹ ਇਹੀ ਹੈ ਕਿ ਗਿਲਟੀ, ਅਜਿਹੀ ਗਿਲਟੀ ਜਿਹੜੀ ਦਰਦ ਨਹੀਂ ਕਰ ਰਹੀ।
ਅੱਛਾ, ਕੋਈ ਗੱਠ ਜੇ ਮਤਲਬ ਮਹਿਸੂਸ ਹੋ
ਕੋਈ ਗੱਠ, ਉਹ ਗੱਠ ਜਿਹੜੀ ਤੁਸੀਂ ਕਦੀ ਜਾਂ ਔਰਤ ਨੇ ਆਪਣੇ ਬ੍ਰੈਸਟ ਵਿੱਚ ਕਦੀ ਫੀਲ ਹੀ ਨਹੀਂ ਕੀਤੀ, ਇੱਕ ਨਵੀਂ ਡਿਵੈਲਪਮੈਂਟ ਕਿ ਨਵੀਂ ਗੰਢ ਜੋ ਸਾਡੇ ਬ੍ਰੈਸਟ ਦੇ ਵਿੱਚ ਲੇਡੀ ਫੀਲ ਕਰ ਰਹੀ ਹੈ, ਉਹ ਅਸੀਂ ਕਹਿੰਦੇ ਵੀ ਜਦੋਂ ਹੋਵੇ ਜਾ ਕੇ ਡਾਕਟਰ ਨੂੰ, ਸਪੈਸ਼ਲੀ ਜੇ ਹੋ ਸਕੇ ਤਾਂ ਉਹਦੇ ਏਰੀਏ ਦੇ ਨੇੜੇ ਹੈ ਤਾਂ ਇਸ ਚੀਜ਼ ਦਾ ਜਿਹੜਾ ਸਪੈਸ਼ਲਿਸਟ ਹੈ ਉਹਨੂੰ ਜਾ ਕੇ ਮਿਲੋ। ਉਹ ਮਿਲੋ, ਉਹ ਕੁਛ ਟੈਸਟ ਕਰਾ ਕੇ ਤੁਹਾਡਾ ਡਰ ਵੀ ਕੱਢ ਦੇਗਾ ਅਤੇ ਜੇ ਬਦਕਿਸਮਤੀ ਜਾਂ ਕਹਿ ਲਓ ਵੀ ਅਨਫੋਰਚੂਨੇਟਲੀ ਕੋਈ ਕੈਂਸਰ ਦਾ ਡਾਇਗਨੋਸਿਸ ਹੈ ਤਾਂ ਉਹ ਅਰਲੀ ਡਿਟੈਕਟ ਵੀ ਹੋ ਜਾਏਗਾ। Early detect means cancer cure.
ਜਿੰਨੀ ਜਲਦੀ ਅਸੀਂ ਮਤਲਬ ਅਵੇਅਰ ਹੋ ਕੇ ਆਪਣਾ ਇਲਾਜ ਸ਼ੁਰੂ ਕਰਾਵਾਂਗੇ, ਉਨੀ ਜਲਦੀ ਅਸੀਂ ਠੀਕ ਹੋ ਸਕਦੇ ਹਾਂ, ਹਨਾ? ਠੀਕ ਹੋਣ ਦੀ ਉਮੀਦ ਹੈਗੀ ਹੈ ਮਤਲਬ?
ਬਿਲਕੁਲ, ਜੇ ਸਟੇਜ ਵਨ ਜਾਂ ਟੂ ਤੇ ਅਸੀਂ ਕੈਂਸਰ ਨੂੰ ਫੜ ਲਈਏ, ਸਾਡੇ ਠੀਕ ਹੋਣ ਦੇ ਚਾਂਸਸ ਅੱਜ ਕੱਲ੍ਹ ਨੱਬੇ ਪਰਸੈਂਟ ਤੋਂ ਜ਼ਿਆਦਾ ਹੈ। ਨੱਬੇ ਪਰਸੈਂਟ ਦਾ ਮਤਲਬ ਕਿ ਨੱਬੇ ਪਰਸੈਂਟ ਆਫ the people ਜਿਹੜੇ ਪੰਜ ਸਾਲ ਤੋਂ ਜ਼ਿਆਦਾ ਜੀਣਗੇ ਔਰ ਇਹ ਆਲਮੋਸਟ ਅੱਸੀ ਪਰਸੈਂਟ ਲੋਕ ਜਿਹੜੇ ਦਸ ਸਾਲ ਤੋਂ ਜ਼ਿਆਦਾ ਜੀਣਗੇ।
ਜੀ ਸਰ, ਜਿਵੇਂ ਤੁਸੀਂ ਕਿਹਾ ਪੰਜਾਹ ਪਲੱਸ, ਪੰਜਾਹ ਸਾਲ ਤੋਂ ਉਮਰ ਜਦੋਂ ਵੱਧ ਜਾਂਦੀ ਹੈ ਉਦੋਂ ਜ਼ਿਆਦਾ ਕੇਸਿਸ ਨੇ, ਕੀ ਮੀਨੋਪੌਜ਼ ਦੀ ਅਵਸਥਾ ਕਿਤੇ ਨਾ ਕਿਤੇ ਦਾ ਕਾਰਨ ਬਣਦੀ ਹੈ? ਕਿਉਂਕਿ ਔਰਤਾਂ ਦੀ ਮਾਹਵਾਰੀ ਸਿਸਟਮ ਜਿਹੜਾ ਉਹ ਬੰਦ ਹੋਣ ਤੇ ਆਇਆ ਹੁੰਦਾ ਉਸ ਉਮਰ ਦੇ ਵਿੱਚ।
ਇਹ ਜਿਹੜਾ ਬ੍ਰੈਸਟ ਕੈਂਸਰ ਹੈ, ਇਹ ਸਾਡੇ ਹਾਰਮੋਨਸ ਦੇ ਨਾਲ ਵੀ ਰਿਲੇਟਡ ਹੈ। ਜਾਂ ਅਸੀਂ ਕਹਾਂਗੇ ਕਿ ਜਿਹੜੀ ਈਸਟ੍ਰੋਜਨ ਨਾਮ ਦੀ ਹਾਰਮੋਨ ਜੋ ਲੇਡੀਜ਼ ਦੇ ਵਿੱਚ ਹੁੰਦੀ ਆ, ਉਹ ਇਹਨੂੰ ਇਸ ਟਾਈਪ ਦੇ ਕੈਂਸਰ ਨੂੰ ਪ੍ਰਮੋਟ ਕਰਦੀ ਹੈ ਜਾਂ ਕਹਿ ਲਓ ਵੀ ਵਧਣ ਦਾ ਮੌਕਾ ਦਿੰਦੀ ਹੈ। ਤੋ ਜਿਨ੍ਹਾਂ ਔਰਤਾਂ ਦੇ ਵਿੱਚ ਜਾਂ ਜਿਨ੍ਹਾਂ ਬੱਚਿਆਂ 'ਚ ਪੀਰੀਅਡਸ ਬਹੁਤ ਪਹਿਲਾਂ ਸ਼ੁਰੂ ਹੋ ਗਏ, ਬਾਰਾਂ ਸਾਲ ਤੋਂ ਕਹਿੰਦੇ ਪਹਿਲਾਂ, ਅਤੇ ਲੇਟ ਬੰਦ ਹੋ ਗਏ ਆ, ਆਲਮੋਸਟ ਫਿਫਟੀ ਫਾਈਵ ਈਅਰ ਏਜ ਤੋਂ ਬੰਦ ਹੁੰਦੇ ਆ, ਉਹਨਾਂ ਦੇ ਵਿੱਚ ਇਹਨਾਂ ਦੇ ਕੈਂਸਰ ਹੋਣ ਦੇ ਚਾਂਸਿਸ ਵੱਧ ਜਾਂਦੇ ਆ, ਜ਼ਿਆਦਾ ਹੁੰਦੇ ਆ।
ਜ਼ਿਆਦਾ ਨੇ, ਯਾਨੀ ਕਿ ਮੀਨੋਪੌਜ਼ ਦੀ ਅਵਸਥਾ ਵਿੱਚ ਵੀ ਆਪਣੇ ਡਾਕਟਰ ਦੇ ਨਾਲ ਸੰਪਰਕ 'ਚ ਰਹਿਣ ਔਰਤਾਂ, ਤਾਂ ਕਿ ਕੋਈ ਫਿਊਚਰ 'ਚ ਕੋਈ ਸਮੱਸਿਆ ਨਾ ਆਵੇ ਸਰੀਰ ਨੂੰ।
ਬਿਲਕੁਲ, ਆਪਣੀ ਬਾਡੀ ਬਾਰੇ ਅਵੇਅਰ ਹੋਣਾ। ਅਸੀਂ ਇਹ ਕਹਿੰਦੇ ਹਾਂ ਕਿ ਜਦੋਂ ਅਸੀਂ ਕਿਸੇ ਵੀ ਬਿਮਾਰੀ, ਕੈਂਸਰ ਨੂੰ ਛੱਡੋ, ਕਿਸੇ ਸਾਨੂੰ ਆਪਣੀ ਬਾਡੀ ਦੀ ਬਣਤਰ, ਉਹਦੇ ਰੂਟੀਨ ਜਿਹੜੀ ਡੇਲੀਜ਼ ਹੈ, ਉਹਦੇ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ। ਜੋ ਵੀ ਨਵੀਂ ਡਿਵੈਲਪਮੈਂਟ ਹੁੰਦੀ ਹੈ, ਸਾਡੇ ਮੈਂਸਟਰੂਅਲ ਸਾਈਕਲ 'ਚ ਕੋਈ ਡਿਸਟਰਬੈਂਸ ਹੋ ਰਹੀ ਹੈ ਜਾਂ ਕੋਈ ਬ੍ਰੈਸਟ 'ਚ ਨਵੀਂ ਗਿਲਟੀ ਹੋ ਰਹੀ ਹੈ, ਹਾਂ, ਉਦੋਂ ਆ ਜਾ ਕੇ ਇੱਕ ਕੁਆਲੀਫਾਈਡ ਡਾਕਟਰ ਨੂੰ ਮਿਲੋ ਜਾ ਕੇ, ਜੋ ਇਸ ਚੀਜ਼ ਦਾ ਸਪੈਸ਼ਲਿਸਟ ਹੋਵੇ ਅਤੇ ਤੁਹਾਨੂੰ ਗਾਈਡ ਕਰੇ।
ਅਣਗਹਿਲੀ ਨਹੀਂ ਕਰਨੀ ਚਾਹੀਦੀ।
ਬਹੁਤ ਕੇਸਿਸ ਵਿੱਚ ਕੈਂਸਰ ਨਹੀਂ ਨਿਕਲੇਗਾ, ਉਹ ਨਾਨ ਕੈਂਸਰਸ ਸਿਚੁਏਸ਼ਨ ਹੀ ਹੋਏਗੀ। ਔਰ ਅਸੀਂ ਸਭ ਤੋਂ ਪਹਿਲਾਂ ਉਸ ਡਾਕਟਰ ਕੋਲ ਜਾ ਕੇ ਆਪਣਾ ਡਰ ਖਤ ਕੱਢੀਏ ਔਰ ਜੇ ਬਿਮਾਰੀ ਹੈ ਤਾਂ ਉਹਦਾ ਇਲਾਜ ਕਰਾਈਏ।
ਕੱਢੀਏ। ਸਰ, ਤੁਸੀਂ ਬਹੁਤ ਸੋਹਣੀ ਗੱਲ ਕੀਤੀ ਕਿ ਕੁਆਲੀਫਾਈਡ ਡਾਕਟਰ ਜਿਹੜਾ ਹੈ ਚੁਣਿਆ ਜਾਵੇ, ਹੈ ਨਾ, ਆਪਣੇ ਇਲਾਜ ਦੇ ਲਈ। ਜਦੋਂ ਕੋਈ ਵੀ ਬਿਮਾਰੀ ਵੱਧਦੀ ਹੈ, ਉਸ ਨੂੰ ਟਰੀਟ ਕਰਨ ਦੇ ਲਈ, ਉਸਦੇ ਉਸਦੇ ਸੋਲੂਸ਼ਨ ਕਰਨ ਦੇ ਲਈ ਸੰਸਥਾਵਾਂ ਵੀ ਉਨੀਆਂ ਵੱਧ ਜਾਂਦੀਆਂ ਨੇ, ਡਾਕਟਰਸ ਵੀ ਉਨੇ ਜ਼ਿਆਦਾ ਹੋ ਜਾਂਦੇ ਨੇ। ਲੋਕਾਂ ਦੇ ਲਈ ਇੱਕ ਬੜਾ ਮੁਸ਼ਕਲ ਸਥਿਤੀ ਬਣ ਜਾਂਦੀ ਹੈ ਆਪਣਾ ਡਾਕਟਰ ਨੂੰ ਚੁਣਨਾ। ਸੋ ਅੱਜ ਕੱਲ੍ਹ ਆਮ ਹੀ ਹੋ ਗਿਆ ਕਿ ਇੱਥੇ ਆ ਕੇ ਤੁਸੀਂ ਆਪਣਾ ਕੈਂਸਰ ਦਾ ਇਲਾਜ ਕਰਾ ਸਕਦੇ ਹੋ ਜਾਂ ਉੱਥੇ ਕਰਾ ਸਕਦੇ ਹੋ ਜਾਂ ਇੰਨੇ ਪੇਸ਼ੈਂਟ ਅਸੀਂ ਠੀਕ ਕੀਤੇ ਨੇ, ਹੈ ਨਾ। ਲੋਕ ਗਧੀ ਗੇੜ 'ਚ ਵੀ ਪੈ ਜਾਂਦੇ ਨੇ, ਉਹਦੇ ਨਾਲ ਵੀ ਕਈ ਵਾਰੀ ਉਹਨਾਂ ਦੀ ਸਿਹਤ ਜਿਹੜੀ ਖਰਾਬ ਹੋ ਜਾਂਦੀ ਹੈ, ਛੇ ਛੇ ਮਹੀਨੇ ਕਿਤੇ ਹੋਰ ਹੀ ਟਰੀਟਮੈਂਟ ਲੈ ਰਹੇ ਨੇ, ਫਿਰ ਬਾਅਦ 'ਚ ਪਤਾ ਲੱਗਦਾ ਜੀ ਉਹ ਟਰੀਟਮੈਂਟ ਤੇ ਠੀਕ ਨਹੀਂ ਸੀਗਾ। ਸੋ ਇਹਦੇ ਲਈ ਤੁਸੀਂ ਐਜ਼ ਅ ਬ੍ਰੈਸਟ ਕੈਂਸਰ ਲਈ ਕੀ ਸੁਜੈਸਟ ਕਰਦੇ ਹੋ ਕਿ ਕਿਵੇਂ ਆਪਣਾ ਡਾਕਟਰ ਚੁਣਿਆ ਜਾਵੇ?
ਜਿਸ ਤਰ੍ਹਾਂ ਅਸੀਂ ਬ੍ਰੈਸਟ ਕੈਂਸਰ ਦਾ ਜਦੋਂ ਵੀ ਅਸੀਂ ਇਲਾਜ ਦੇ ਬਾਰੇ ਗੱਲ ਕਰਾਂਗੇ, ਇਹਦੇ ਤਿੰਨ ਐਸਪੈਕਟ ਹੁੰਦੇ ਆ। ਜਦੋਂ ਅਰਲੀ ਡਿਟੈਕਟਡ ਹੋ ਜਾਏ, ਇਹਦਾ ਸਭ ਤੋਂ ਮੇਨ ਜਿਹੜਾ ਰੋਲ ਹੁੰਦਾ ਆਪਰੇਸ਼ਨ ਦਾ ਹੁੰਦਾ। ਸੋ ਤਿੰਨ ਡਾਕਟਰ ਕਿਹੜੇ ਆ? ਇੱਕ ਆਪਰੇਸ਼ਨ ਵਾਲਾ ਡਾਕਟਰ ਹੈ, ਜਿਹਨੂੰ ਅਸੀਂ ਓਂਕੋ ਸਰਜਨ ਜਾਂ ਸਰਜੀਕਲ ਓਂਕੋਲੋਜਿਸਟ ਕਹਿੰਦੇ ਆ। ਇੱਕ ਕੀਮੋਥੈਰੇਪੀ ਵਾਲਾ ਡਾਕਟਰ ਹੋ ਸਕਦਾ, ਇੱਕ ਰੇਡੀਓਥੈਰੇਪੀ ਵਾਲਾ ਡਾਕਟਰ ਹੋ ਸਕਦਾ।
ਜੀ।
ਰੇਡੀਓਥੈਰੇਪੀ ਦੀ ਜਿਹੜੀ ਡੋਜ਼ ਹੈ ਜਾਂ ਜਿੰਨੇ ਰਾਊਂਡਸ ਲੱਗਣੇ ਹੈਗੇ ਆ, ਉਹ ਸਾਰੇ ਵਰਲਡ ਦੇ ਵਿੱਚ ਇੱਕ ਸਟੈਂਡਰਡ ਪ੍ਰੋਟੋਕਾਲ ਹੈ, ਉਸੇ ਤਰ੍ਹਾਂ ਹੀ ਚੱਲਣਾ।
ਅੱਛਾ।
ਕੀਮੋਥੈਰੇਪੀ ਦੇ ਵੀ ਆਲਮੋਸਟ ਸਟੈਂਡਰਡਾਈਜ਼ਡ ਹੈ, first line, second line, third line, ਉਸ ਤਰ੍ਹਾਂ ਚੱਲਣਾ। ਤਜਰਬੇ ਦਾ ਰੋਲ ਕਿੱਥੇ ਆਉਂਦਾ? ਉਹ ਆਪਰੇਸ਼ਨ ਦੇ ਨਾਲ ਆਉਂਦਾ ਹੈਗਾ।
ਅੱਛਾ।
ਜਿਹੜਾ ਡਾਕਟਰ ਜਾਂ ਜਿਹੜਾ ਇਸ ਲਾਈਨ ਦੇ ਵਿੱਚ ਪੱਚੀ ਤੋਂ ਤੀਹ ਸਾਲ ਤੋਂ ਇਸੇ ਚੀਜ਼ ਨੂੰ ਦੇਖ ਰਿਹਾ, ਜਦੋਂ ਅਸੀਂ ਤਾਜ਼ਾ ਪੜ੍ਹ ਕੇ ਆਉਂਦੇ ਹਾਂ, ਅਸੀਂ ਇੱਕ ਕਿਤਾਬਾਂ ਜਿਹੜੀਆਂ ਸਾਡੀਆਂ ਬੁੱਕਸ ਆ, ਉਹਨੂੰ ਕਾਪੀ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਹੂੰ। ਥਿਊਰੀ ਪੜ੍ਹੀ ਹੁੰਦੀ ਸਾਰੀ।
ਹਾਂ, ਥਿਊਰੀ ਪੜ੍ਹੀ ਹੁੰਦੀ ਹੈ and that theory is written by foreign doctors.
ਹੂੰ।
ਉਹਨਾਂ ਨੇ ਅਮੈਰੀਕਨ ਪੋਪੂਲੇਸ਼ਨ ਕਹਿ ਲਓ ਜਾਂ ਇੰਗਲਿਸ਼ ਪੋਪੂਲੇਸ਼ਨ, ਉਹਨਾਂ ਨੇ ਉਸ ਤਰ੍ਹਾਂ ਦੀ ਪੇਸ਼ੈਂਟਸ ਨੂੰ ਟਰੀਟ ਕੀਤਾ ਹੋਇਆ ਹੁੰਦਾ।
ਜੀ ਜੀ।
ਜਿਹੜਾ ਤੁਹਾਡੇ ਫੀਲਡ ਦੇ ਵਿੱਚ, ਤੁਹਾਡੇ ਸ਼ਹਿਰ ਦੇ ਵਿੱਚ ਜਾਂ ਤੁਹਾਡੇ ਏਰੀਆ ਦੇ ਵਿੱਚ ਬੈਠਾ ਹੈ, ਉਹਨੂੰ ਵੀਹ ਪੱਚੀ ਸਾਲ ਵਿੱਚ ਆਪਣੇ ਪੇਸ਼ੈਂਟ ਦੇ ਬਾਰੇ ਇੱਕ ਐਕਸਟਰਾ ਨੌਲੇਜ ਕ੍ਰੀਏਟ ਹੋ ਜਾਂਦੀ ਹੈ।
ਹੂੰ।
ਉਹਨੂੰ ਉਹ ਪਤਾ ਲੱਗ ਜਾਂਦਾ ਕਿ ਇਸ ਬ੍ਰੈਸਟ ਕੈਂਸਰ ਜੇ ਇਸ ਏਰੀਏ ਵਿੱਚ ਹੈ, ਪੰਜਾਬ ਵਿੱਚ ਜਾਂ ਸਾਡੇ ਇੰਡੀਆ ਦੇ ਵਿੱਚ, ਇਹ ਕਿਸ ਤਰ੍ਹਾਂ ਬਿਹੇਵ ਕਰਦਾ ਹੈ, ਕਿਸ ਟਾਈਪ ਦੇ ਹੋਏਗਾ।
ਹੂੰ।
ਸੋ ਇਹ ਚੀਜ਼ ਤਜਰਬਾ ਇਹਦੇ ਨਾਲ ਆਉਂਦੀ ਹੈ।
ਹੂੰ।
ਔਰ ਇਹ ਕਿਉਂਕਿ ਸਰਜਰੀ ਜਾਂ ਕੋਈ ਵੀ ਆਪਰੇਸ਼ਨ ਇੱਕ ਸਕਿੱਲ ਵਰਕ ਹੈ, ਜਿਸ ਨੇ ਜਿੰਨੇ ਜ਼ਿਆਦਾ ਕੀਤੇ ਹੋਣਗੇ, ਉਹ ਉਨਾ ਹੀ ਜ਼ਿਆਦਾ ਉਹਦੀ ਸਕਿੱਲ ਹੋਏਗੀ।
ਹੂੰ। ਹੂੰ।
ਪ੍ਰੋਪਰ ਟ੍ਰੇਨਿੰਗ ਤੋਂ ਬਾਅਦ ਜੇ ਉਹਨੇ ਵੱਧ ਕੀਤੇ ਤਾਂ ਉਨਾ ਹੀ ਉਹਦਾ ਤਜਰਬਾ ਹੋਏਗਾ। ਔਰ ਕਈ ਵਾਰ ਬ੍ਰੈਸਟ ਜਿੱਥੇ ਨਹੀਂ ਬਚ ਸਕਦਾ, ਬਚਾ ਵੀ ਸਕਦਾ, ਔਰ ਜਿੱਥੇ ਬ੍ਰੈਸਟ ਨੂੰ ਬਚਾਉਣ ਕੇ ਖਤਰਾ ਹੈ, ਉਹਨੂੰ ਪੂਰਾ ਕਰਨ ਦੇ ਬਾਰੇ ਕੁਛ ਜ਼ਿਆਦਾ ਉਹਦੇ ਕੋਲ ਪੈਸਿਵ ਨੌਲੇਜ ਇਕੱਠੀ ਹੋਈ ਹੁੰਦੀ ਹੈ।
ਹੂੰ। ਹੂੰ।
ਸੋ ਇਸ ਵਿੱਚ ਤਜਰਬੇ ਦਾ ਰੋਲ ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ ਹੈ। ਹੂੰ। ਸੋ ਯਾਨੀ ਕਿ ਲੋਕ ਅ, ਜਦੋਂ ਵੀ ਡਾਕਟਰ ਚੁਣਨ ਤਾਂ ਤਜਰਬੇਕਾਰ ਡਾਕਟਰ ਜਿਹੜਾ ਆਪਣੇ ਲਈ ਚੁਣਨ, ਤਾਂ ਕਿ ਜਦੋਂ ਕੋਈ ਐਕਸਪੀਰੀਅੰਸ ਹੋਵੇ, ਅਲੱਗ-ਅਲੱਗ ਤਰ੍ਹਾਂ ਦੇ ਉਹਨੇ ਪੇਸ਼ੈਂਟ ਦੇਖੇ ਹੋਣ, ਉਸ ਦੇ ਕੋਲ ਆ ਕੇ ਜਿਹੜਾ ਇਲਾਜ ਤੁਸੀਂ ਆਪਣਾ ਕਰਾ ਸਕਦੇ ਹੋ। ਸਰ, ਬ੍ਰੈਸਟ ਕੈਂਸਰ ਦੇ ਵਿੱਚ ਵੀ ਕਹਿੰਦੇ ਕਈ ਕਿਸਮਾਂ ਹੁੰਦੀਆਂ ਨੇ ਕਿ ਤੁਹਾਡੇ ਅ, ਛਾਤੀ ਦੇ ਵਿੱਚ ਕਿਸ ਤਰ੍ਹਾਂ ਦੀ ਗਿਲਟੀ ਹੈ, ਇਹ ਵੀ ਇਹ ਵੀ ਕੋਈ ਟਾਈਪਸ ਨੇ?
ਬ੍ਰੈਸਟ ਕੈਂਸਰ ਦੀਆਂ ਗਿਲਟੀਆਂ ਤਾਂ ਤਕਰੀਬਨ ਇੱਕ ਤਰ੍ਹਾਂ ਦੀਆਂ ਹੀ ਹੁੰਦੀਆਂ, ਉਹਦੀਆਂ ਬਾਕੀ ਤਾਂ ਰੇਅਰ ਵਰਾਇਟੀਜ਼ ਹੈਗੀਆਂ।
ਹੂੰ।
ਤਾਂ ਮੋਸਟ ਕਾਮਨ ਕੈਂਸਰ ਜਿਹਨੂੰ ਡਕਟ ਕਾਰਸੀਨੋਮਾ ਕਹਿੰਦੇ ਆ, ਉਹੀ ਹੁੰਦਾ ਹੈ। ਪਰ ਡਿਫਰੈਂਸ ਕੀ ਆ? ਅਸੀਂ ਕਹਿੰਦੇ ਵੀ ਦੋਨੋਂ ਪੇਸ਼ੈਂਟ ਦੀ ਬਿਮਾਰੀ ਇੱਕੋ ਜਿਹੀ ਨਹੀਂ ਹੈ।
ਹੂੰ।
ਕਿਸੇ ਦੀ ਗਿਲਟੀ ਦਾ ਸਾਈਜ਼ ਦੋ ਸੈਂਟੀਮੀਟਰ 'ਤੇ ਡਿਟੈਕਟ ਕੀਤਾ ਹੋਏਗਾ, ਕਿਸੇ ਦਾ ਪੰਜ ਸੈਂਟੀਮੀਟਰ ਦੇ ਸਾਈਜ਼ 'ਤੇ ਡਿਟੈਕਟ ਕੀਤਾ, ਉਹਦੇ ਨਾਲ ਕੀ ਉਹਦੀ ਸਟੇਜ ਡਿਫਰੈਂਟ ਹੋ ਸਕਦੀ ਹੈ। ਕਿਸੇ ਦਾ ਬ੍ਰੈਸਟ ਕੈਂਸਰ ਹਾਰਮੋਨ ਸੈਂਸਿਟਿਵ ਹੋ ਸਕਦਾ, ਜਿਹੜਾ ਹਾਰਮੋਨਲ ਥੈਰੇਪੀ ਨੂੰ ਰਿਸਪੌਂਡ ਕਰੇਗਾ, ਕਿਸੇ ਦਾ ਨਹੀਂ ਕਰੇਗਾ। ਕਿਸੇ ਦਾ ਟ੍ਰਿਪਲ ਨੈਗੇਟਿਵ ਕਹਿੰਦੇ ਆ, ਉਹ ਹਾਰਮੋਨਸ ਨੂੰ ਵੀ ਨਹੀਂ ਰਿਸਪੌਂਡ ਕਰਦਾ ਔਰ ਕੁਛ ਰਿਸੈਪਟਰ ਹੁੰਦੇ, ਉਹਨੂੰ ਵੀ ਨਹੀਂ ਰਿਸਪੌਂਡ ਕਰਦਾ। ਸੋ ਇਹਨਾਂ ਦੀਆਂ ਫਰਦਰ ਵਰਾਇਟੀਜ਼ ਹੈਗੀਆਂ, ਡਿਫਰੈਂਟ ਸਟੇਜਿਸ ਹੈਗੀਆਂ and patient the overall general condition at the age, ਉਹਦੀ ਏਜ ਕਿੰਨੀ ਹੈ, ਉਸੇ ਏਜ ਤੇ ਟਰੀਟਮੈਂਟ ਕਿੰਨਾ ਕੁ ਲੰਬਾ ਕਿ ਕਿਸ ਤਰੀਕੇ ਦਾ ਚੱਲਣਾ, ਇਹਨੂੰ ਕਹਿੰਦੇ tailored approach, according to the patient, according to her age, according to the molecular typing, ਉਹਦਾ ਇਲਾਜ ਬਾਰੇ ਕਰਨਾ। ਸੋ ਕਦੀ ਵੀ ਦੋ ਕੈਂਸਰ ਬਾਡੀ ਦੇ ਵਿੱਚ ਕਿਤੇ ਵੀ ਇੱਕੋ ਜਿਹੇ ਨਹੀਂ ਹੁੰਦੇ, ਉਹਨਾਂ ਦੇ ਰਿਜ਼ਲਟ ਡਿਫਰੈਂਟ ਹੈ, ਉਹਨਾਂ ਦੀ ਆਊਟਕਮ ਡਿਫਰੈਂਟ ਹੈ।
ਸਰ, ਜਦੋਂ ਕੋਈ ਪੇਸ਼ੈਂਟ ਲੜ ਰਿਹਾ ਇਸ ਬਿਮਾਰੀ ਦੇ ਨਾਲ, ਉਹਦਾ ਲਾਈਫ ਸਟਾਈਲ ਕੀ ਹੋਣਾ ਚਾਹੀਦਾ ਹੈ, ਉਸਦਾ ਰੂਟੀਨ ਵਰਕ ਕਿਹੋ ਜਿਹਾ ਚਾਹੀਦਾ ਹੈ, ਉਹ ਉਹ ਕਿੰਨਾ ਕੁ ਸਟ੍ਰੈਸ ਫਰੀ ਚਾਹੀਦਾ ਹੈ, ਕਿਸ ਤਰ੍ਹਾਂ ਦਾ ਉਹਦਾ ਖਾਣ ਪੀਣ ਚਾਹੀਦਾ ਹੈ, ਜ਼ਿੰਦਗੀ ਜੀਣ ਦਾ ਤਰੀਕਾ ਕੀ ਹੋਣਾ ਚਾਹੀਦਾ?
ਸਭ ਤੋਂ ਜ਼ਰੂਰੀ ਹੈ ਕਿ ਜਦੋਂ ਕੈਂਸਰ ਦਾ ਡਾਇਗਨੋਸਿਸ ਡਾਕਟਰ ਦੇ ਦਿੰਦਾ, ਇਹ ਜ਼ਰੂਰੀ ਹੈ ਕਿ ਪੇਸ਼ੈਂਟ, ਉਹਦਾ ਪਰਿਵਾਰ ਇਹ ਆਪਣੇ ਆਪ ਨੂੰ ਮੈਂਟਲੀ ਅਸੈਪਟ ਕਰਨ ਕਿ ਇਹ ਕੈਂਸਰ ਹੋ ਗਿਆ, ਹੁਣ ਇਹਦਾ ਇਲਾਜ ਕਰਨਾ ਹੈ। ਇਹਨੂੰ ਡਿਨਾਈ ਕਰਨ ਦੇ ਮੋਡ 'ਚ ਨਹੀਂ ਹੈ ਕਿ ਹਾਂ, ਮੈਨੂੰ ਕੈਂਸਰ ਨਹੀਂ ਹੋ ਸਕਦਾ, ਇਹ ਹੈ ਨਹੀਂ, ਰਿਪੋਰਟ ਗਲਤ ਹੈ। ਅਸੀਂ ਇੱਥੇ ਮਾਰ ਖਾਂਦੇ ਹਾਂ। ਜਦੋਂ ਡਾਇਗਨੋਜ਼ ਹੋ ਜਾਵੇ, ਮੈਂਟਲੀ ਪ੍ਰਿਪੇਅਰ ਹੋ ਜਾਏ, ਫਿਰ ਇਹਦੇ ਇਲਾਜ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਦੂਸਰਾ, ਲੋਕਾਂ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਦੇ ਵਿੱਚ ਅਕਸਰ ਮਰੀਜ਼ ਇਲਾਜ ਤੋਂ ਭੱਜ ਜਾਂਦੇ ਆ। ਜਿੱਦਾਂ ਅਸੀਂ ਸਰਜਰੀ ਦੇ ਵਿੱਚ ਬ੍ਰੈਸਟ ਕੈਂਸਰ ਦਾ ਹੀ ਆਪਾਂ ਲੈ ਕੇ ਚੱਲਦੇ ਹਾਂ, ਕੋਈ ਟਰੀਟਮੈਂਟ ਲੰਬਾ ਚੌੜਾ ਨਹੀਂ, ਵੱਧ ਤੋਂ ਵੱਧ ਇੱਕ ਜਾਂ ਦੋ ਦਿਨ ਰੱਖ ਹਸਪੀਟਲ ਰੱਖਣਾ ਪੈਂਦਾ। ਬਾਏ ਦਾ ਈਵਨਿੰਗ, ਜੇ ਮੰਨ ਲਓ ਮੈਂ ਦੁਪਹਿਰੇ ਆਪਰੇਸ਼ਨ ਕੀਤਾ, ਸ਼ਾਮ ਨੂੰ ਮਰੀਜ਼ ਨੂੰ ਲੱਗਣ ਲੱਗ ਪੈਂਦਾ ਮੇਰੀ ਬਿਮਾਰੀ ਤਾਂ ਨਿਕਲ ਗਈ। ਸੋ ਉਹ ਖੁਸ਼ ਹੁੰਦਾ ਵੀ now I am cancer free. ਉਸ ਤੋਂ ਬਾਅਦ ਇੱਕ ਜਾਂ ਦੋ ਦਿਨ ਦਾ ਹਸਪੀਟਲ ਦਾ ਸਟੇ ਆ, ਛੇ ਤੋਂ ਅੱਠ ਵਾਰ ਜਾਂ ਦਸ ਵਾਰ ਕੀਮੋਥੈਰੇਪੀ ਲਈ ਆਉਣਾ ਪੈਣਾ, ਉਹ ਤਿੰਨ ਜਾਂ ਚਾਰ ਘੰਟੇ ਦਾ ਰਾਊਂਡ ਹੁੰਦਾ। ਜੇ ਰੇਡੀਏਸ਼ਨ ਹੋਵੇ, ਉਹ ਵੀ ਅੱਠ ਤੋਂ ਦਸ ਮਿੰਟ ਇੱਕ ਸਿਟਿੰਗ ਨੂੰ ਲੱਗਦੇ ਹੈਗੇ ਆ। ਸੋ ਓਵਰਆਲ ਟਰੀਟਮੈਂਟ ਛੇ ਤੋਂ ਅੱਠ ਮਹੀਨੇ ਤੱਕ ਚੱਲ ਸਕਦਾ ਹੈਗਾ। It is not a complicated treatment. ਉਹ ਕਈ ਵਾਰ ਕਹਿੰਦੇ ਕੀਮੋਥੈਰੇਪੀ ਬਾਰੇ ਆ ਕੇ ਲੋਕ ਮੇਰੇ ਕੋਲ ਅਕਸਰ ਪੁੱਛਦੇ ਕਿ ਇਹ ਬਹੁਤ ਪੇਨਫੁਲ ਹੁੰਦੀ ਹੈ। ਜਿੱਦਾਂ ਇੰਗਲਿਸ਼ ਦੇ ਵਿੱਚ ਇੱਕ ਡਿਸਕ੍ਰਾਈਬ ਦਾ, it is it was a painful experience. ਇਹਦਾ ਮਤਲਬ ਇਹ ਨਹੀਂ ਕਿ ਕੀਮੋਥੈਰੇਪੀ ਵੇਲੇ ਦਰਦ ਹੋ ਰਹੀ ਹੈ ਜਾਂ ਆਪਰੇਸ਼ਨ ਕਰਨ ਤੋਂ ਬਾਅਦ ਪੇਸ਼ੈਂਟ ਦੇ ਦਰਦ ਹੁੰਦੀ ਹੈ। ਅੱਜ ਕੱਲ੍ਹ ਨਾ ਹੀ ਤਾਂ ਆਪਰੇਸ਼ਨ ਤੋਂ ਦੌਰਾਨ ਤੇ ਨਾ ਹੀ ਆਪਰੇਸ਼ਨ ਤੋਂ ਬਾਅਦ ਕੋਈ ਦਰਦ ਵਾਲੀ ਗੱਲ ਹੁੰਦੀ ਹੀ ਨਹੀਂ।
ਕੀਮੋਥੈਰੇਪੀ ਨੂੰ ਲੈ ਕੇ ਇਸ ਤਰ੍ਹਾਂ ਦੀ ਹੀ ਮਿਥਸ ਬਣੀਆਂ ਹੋਈਆਂ।
Um, so they describe it, I went through a painful experience. Painful experience ਹੈ, it is not a painful we chemo ਲਗਾ ਰਹੇ ਤੇ ਪੇਸ਼ੈਂਟ ਤੜਪ ਰਿਹਾ, ਜਾਂ ਰੇਡੀਓਥੈਰੇਪੀ ਦੇ ਰਹੇ, ਜਾਂ ਪੰਜਾਬੀ ਚ ਕਹੀਦਾ ਹੀਟਾਂ ਲੱਗਣੀਆਂ, ਕਈ ਵਾਰ ਹੋਰ ਠੇਠ ਪੰਜਾਬੀ ਤਾਂ ਕਹੀਦਾ ਬਿਜਲੀਆਂ ਲੱਗਣੀਆਂ, ਮਰੀਜ਼ ਸੋਚਦਾ ਕਿ ਮੈਨੂੰ ਝਟਕੇ ਲੱਗਣੇ ਆ। ਇਦਾਂ ਦਾ ਕੁਝ ਵੀ ਨਹੀਂ ਹੈ। ਤੋ ਟਰੀਟਮੈਂਟ is ਕੋਈ ਕੰਪਲਿਕੇਟਡ ਨਹੀਂ ਹੈ, ਕੋਈ ਡਰਨ ਵਾਲੀ ਗੱਲ ਵੀ ਨਹੀਂ ਹੈ। ਲਾਈਫ ਸਟਾਈਲ 'ਚ ਅਸੀਂ ਇਹ ਕਹਿੰਦੇ ਹਾਂ ਕਿ ਤੁਸੀਂ ਆਪਣੇ ਆਪ ਨੂੰ ਮੈਂਟਲੀ ਸਟਰੋਂਗ ਰੱਖੋ, ਜੋ ਜੋ ਖਾਣ ਬਾਰੇ ਹਦਾਇਤਾਂ ਦਿੰਦਾ ਡਾਕਟਰ ਨੂੰ ਫੋਲੋ ਕਰੋ, ਆਪਣੀ ਰੈਗੂਲਰ ਐਕਸਰਸਾਈਜ਼ ਕਰੋ, ਔਰ ਅਸੀਂ ਇਹ ਵੀ ਕਹਿੰਦੇ ਹਾਂ ਕਿ go back to your routine.
ਆਪਰੇਸ਼ਨ ਹੋ ਗਿਆ, ਘਰ ਜਾ ਕੇ ਬੈਠ ਜਾਓ, ਮੈਂ ਕੁਝ ਵੀ ਨਹੀਂ ਕਰਨਾ। ਅਸੀਂ ਕਹਿੰਦੇ ਘਰ ਦਾ ਕੰਮ ਕਰੋ ਆਪਣਾ, ਛੋਟੀ ਮੋਟੀ ਸਬਜ਼ੀ ਬਣਾਉਣੀ ਸਬਜ਼ੀ ਬਣਾਓ, ਸਬਜ਼ੀ ਕੱਟਣੀ ਕੱਟੋ, ਤੁਰੋ ਫਿਰੋ, ਤਾਂ ਜੋ ਤੁਸੀਂ ਇਸ ਮਾਈਂਡ ਸੈਟ ਤੋਂ ਬਾਹਰ ਆਓ ਕਿ ਤੁਹਾਨੂੰ ਕੈਂਸਰ ਹੈ, ਬਿਮਾਰ ਹੈ।
ਮੈਂ ਬਿਮਾਰ ਆ।
ਇਹੀ ਚੀਜ਼ ਅਸੀਂ ਕੀਮੋਥੈਰੇਪੀ ਬਾਰੇ ਵੇਲੇ ਕਹਿੰਦੇ ਹਾਂ ਕਿ ਤੁਸੀਂ ਕੀਮੋਥੈਰੇਪੀ ਵਾਲੇ ਇਹ ਨਾ ਸੋਚੋ ਕਿ ਮੇਰਾ ਇਲਾਜ ਚੱਲ ਰਿਹਾ। ਆਓ, ਟੀਕੇ ਲਗਾ ਕੇ ਘਰ ਜਾਓ, ਆਪਣੀ ਰੂਟੀਨ ਲਾਈਫ ਜੀਣ ਦੀ ਕੋਸ਼ਿਸ਼ ਕਰੋ। ਇੰਨਾ ਕੁ ਜ਼ਰੂਰ ਕਹਿੰਦੇ ਹਾਂ ਕਿ ਜ਼ਿਆਦਾ ਪਬਲਿਕ ਲਾਈਫ ਨੂੰ ਅਵੋਇਡ ਕਰੋ, ਭੀੜ ਭੜੱਕੇ ਏਰੀਏ 'ਚ ਨਾ ਜਾਓ ਥੋੜ੍ਹਾ।
ਹੂੰ ਤਾਂ ਕਿ ਕੋਈ ਇਨਫੈਕਸ਼ਨ ਨਾ ਹੋ ਸਕੇ।
ਹਾਂ, ਔਰ ਥੋੜ੍ਹੀਆਂ ਜਿੱਦਾਂ ਕਹਿੰਦੇ ਆ ਵੀ ਰੇਹੜੀ ਵਗੈਰਾ ਤੋਂ ਇੱਦਾਂ ਦੀਆਂ ਚੀਜ਼ਾਂ ਨੂੰ ਅਵੋਇਡ ਕੀਤਾ ਜਾਵੇ ਡਿਊਰਿੰਗ that treatment. Otherwise ਆਪਣਾ ਇੱਕ ਨੋਰਮਲ ਲਾਈਫ ਸਟਾਈਲ ਰੱਖਣਾ। ਹੋਰ ਕੁਛ?
ਸਰ, ਔਰਤਾਂ ਦਾ ਜਿਹੜਾ ਬ੍ਰੈਸਟ ਪਾਰਟ ਹੈਗਾ, ਇਹ ਔਰਤਾਂ ਨੂੰ ਸਮਾਜ ਦੇ ਵਿੱਚ ਉਹਨਾਂ ਦੀ ਬਿਊਟੀ ਨੂੰ ਨਿਖਾਰਨ ਦੇ ਵਿੱਚ ਇੱਕ ਅਹਿਮ ਰੋਲ ਰੱਖਦਾ ਆ। ਸੋ ਮੈਨੂੰ ਇਹ ਲੱਗਦਾ ਹੁੰਦਾ ਹੈ ਕਿ ਕੋਈ ਵੀ ਲੜਕੀ ਆ ਜਾਂ ਕੋਈ ਵੀ ਔਰਤ ਆ, ਉਹਦੇ ਲਈ ਉਹਦੀ ਬ੍ਰੈਸਟ ਦੇ ਵਿੱਚ ਕੁਝ ਵੀ ਹੋ ਜਾਣਾ ਉਹਦੇ ਲਈ ਸਭ ਤੋਂ ਵੱਧ ਪੇਨਫੁਲ ਆ, ਕਿਉਂਕਿ ਇਹਦੇ ਨਾਲ ਸਾਡੀਆਂ ਭਾਵਨਾਵਾਂ ਜੁੜੀਆਂ ਹੋਈਆਂ ਆ, ਹੈ ਨਾ। ਇੱਕ ਖੂਬਸੂਰਤੀ ਜਿਹੜੀ ਔਰਤ ਦੀ ਆ, ਉਹ ਇਸ ਨੇ ਹੀ ਬਿਆਨ ਕੀਤੀ ਆ। ਪਰ ਬ੍ਰੈਸਟ ਕੈਂਸਰ ਨੂੰ ਲੈ ਕੇ ਇੱਕ ਇਹ ਵੀ ਗੱਲ ਆ ਕਿ ਆਪਰੇਸ਼ਨ ਦੇ ਦੌਰਾਨ ਬ੍ਰੈਸਟ ਕੱਟ ਦਿੱਤੀ ਜਾਂਦੀ ਆ, ਜਿਹੜੀ ਕਿ ਮੈਨੂੰ ਲੱਗਦਾ ਹੁੰਦਾ ਹੈ ਕਿ ਇਹ ਸੋਚਣਾ ਵੀ ਇੱਕ ਔਰਤ ਦੇ ਲਈ ਬੜਾ ਭਿਆਨਕ ਹੈ ਕਿ ਉਹਦਾ ਸਭ ਤੋਂ ਖੂਬਸੂਰਤ ਹਿੱਸਾ ਉਹਦੇ ਸਰੀਰ ਦਾ ਉਹਦੇ ਤੋਂ ਦੂਰ ਕਰ ਦਿੱਤਾ ਗਿਆ। ਕੀ ਇਹ ਸੱਚ ਹੈ? ਜੇ ਸੱਚ ਹੈ ਤਾਂ ਇਸ ਨੂੰ ਕਿਵੇਂ ਹੈਂਡਲ ਕੀਤਾ ਜਾ ਸਕਦਾ ਹੈ?
ਤੁਸੀਂ ਬਹੁਤ ਚੰਗਾ ਸਵਾਲ ਕੀਤਾ। ਸਾਡੀ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਹੈ ਕਿ ਬ੍ਰੈਸਟ ਨੂੰ ਬਚਾਇਆ ਜਾਵੇ, ਔਰ ਯੰਗ ਪੇਸ਼ੈਂਟ ਦੇ ਵਿੱਚ ਤਾਂ ਅਸੀਂ ਕਹਿੰਦੇ ਹਾਂ ਕਿ ਬਚਾਉਣਾ ਹੀ ਬਚਾਉਣਾ ਹੈ, ਪ੍ਰੋਵਾਈਡਡ ਕੇਸ ਕੋਈ ਉਹਦੀ ਬਿਮਾਰੀ ਬਹੁਤ ਜ਼ਿਆਦਾ ਐਡਵਾਂਸਡ ਨਾ ਹੋਵੇ। ਓਵਰ ਦਾ ਟਾਈਮ ਅਸੀਂ ਦੇਖ ਰਹੇ ਹਾਂ ਕਿ ਲੋਕ ਬ੍ਰੈਸਟ ਨੂੰ ਸੇਵ ਕਰਨੇ ਵਾਲੇ ਵੱਧ ਹਾਂ ਆਪਸ਼ਨ ਕਹਿ ਰਿਹਾ ਵੀ ਇਹ ਸਾਡਾ, ਪਰ ਸਾਡੀਆਂ ਫਿਰ ਦਿਮਾਗ ਦੇ ਵਿੱਚ ਸਾਡੀਆਂ ਇੱਕ ਮਿਸ ਇਨਫੋਰਮੇਸ਼ਨ ਫੈਲੀ ਆ ਕਿ ਜੇ ਪੂਰਾ ਕੱਢ ਦਈਏ ਤਾਂ ਤਾਂ ਹੀ ਬਿਮਾਰੀ ਨਿਕਲਦੀ ਹੈ, ਇਹ ਉਹਨੂੰ ਪੂਰਾ ਹੀ ਕੱਟ ਦਿਓ।
ਜ਼ਿਆਦਾ ਸੋਚਦੇ ਨੇ। ਹੂੰ
ਆ ਕੇ ਕਹਿੰਦੇ ਇਹਨੂੰ ਕੱਢ ਹੀ ਦਿਓ ਜੀ, ਇਹਨੂੰ ਛੱਡੋ।
ਜਿਵੇਂ ਦੰਦ ਦੀ ਦਾੜ ਦੀ ਦਰਦ ਹੈ ਜੀ, ਦਾੜ ਅਸੀਂ ਕੱਢ ਦਿਓ,
ਹਾਂ, ਸੋ ਅੱਜ ਕੱਲ੍ਹ ਇਹਨੂੰ ਕਹਿੰਦੇ ਨਾ ਕੰਜ਼ਰਵੇਟਿਵ ਟਰੀਟਮੈਂਟ ਕਹਿੰਦੇ ਆ। ਜੇ ਤੁਸੀਂ ਡੈਂਟਿਸਟ ਕੋਲ ਵੀ ਜਾਂਦੇ ਹੋ, ਜਿਹੜਾ ਵਧੀਆ ਡੈਂਟਿਸਟ ਕਹੇਗਾ ਕਿ ਤੁਹਾਡੀ ਦਾੜ ਬਚਾਉਣੀ ਆ, ਬਚਾਉਣੀ ਆ।
ਦੰਦ ਬਚਾਉਣਾ ਹੈ, ਮੈਂ
ਇੱਦਾਂ ਹੀ ਜਿਹੜਾ ਤਜਰਬੇਕਾਰ ਡਾਕਟਰ ਕਹਿੰਦਾ ਵੀ ਤੁਹਾਡਾ ਬ੍ਰੈਸਟ ਬਚਾਉਣਾ ਆ ਜਿੱਥੇ ਪੋਸੀਬਲ, ਔਰ ਉਹ ਅਕਸਰ ਬਚਾਇਆ ਜਾ ਸਕਦਾ ਹੈ।
ਬਚਾਉਣਾ ਹੈ ਜੀ। ਇੱਕ ਕੀਮੋ ਤੋਂ ਬਾਅਦ ਜਾਂ ਦੋ ਕੀਮੋ ਤੋਂ ਬਾਅਦ ਜਦੋਂ ਪੇਸ਼ੈਂਟ ਠੀਕ ਹੋ ਗਿਆ, ਉਹ ਨਾਰਮਲ ਜ਼ਿੰਦਗੀ 'ਚ ਆ ਗਿਆ, ਹੁਣ ਉਹ ਕਿੰਨਾ ਲੰਮਾ ਜੀ ਸਕਦਾ ਹੈ? ਕੀ ਦੂਜੀ ਵਾਰੀ ਵੀ ਕੈਂਸਰ ਆਉਣ ਦੇ ਕੋਈ ਚਾਂਸਸ ਹੈਗੇ ਨੇ ਸਰੀਰ ਵਿੱਚ?
ਦੇਖੋ, ਰੈਗੂਲਰ ਫੋਲੋ ਅਪ ਬੜਾ ਇੰਪੋਰਟੈਂਟ ਹੈ। ਆਮ ਤੌਰ 'ਤੇ ਦੂਸਰੇ ਬ੍ਰੈਸਟ ਵਿੱਚ ਕੈਂਸਰ ਹੋਣ ਦੇ ਰਿਸਕ ਰਹਿੰਦੇ ਆ, ਕਿਤਾਬਾਂ ਇਹਨੂੰ ਮੈਂਸ਼ਨ ਵੀ ਕਰਦੀਆਂ, ਪਰ ਜੇ ਮੇਰੇ ਕੋਲ ਪੁੱਛੋਗੇ, ਪਿਛਲੇ ਤੀਹ ਸਾਲਾਂ ਦੇ ਵਿੱਚ ਬਹੁਤ ਲੋਕਾਂ ਦੇ ਵਿੱਚ ਦੂਸਰੇ ਬ੍ਰੈਸਟ ਵਿੱਚ ਨਹੀਂ ਆਇਆ।
ਜਿਸ ਏਰੀਆ ਦੇ ਵਿੱਚ ਅਸੀਂ ਆਪਰੇਟ ਕਰਦੇ ਹਾਂ, ਉਸ ਏਰੀਆ ਦੇ ਵਿੱਚ ਆਮ ਤੌਰ ਤੇ ਬ੍ਰੈਸਟ ਦੁਬਾਰਾ ਨਹੀਂ ਆਉਂਦਾ।
ਅੱਛਾ।
ਜੇ ਦੁਬਾਰਾ ਰਿਕਰੈਂਸ ਹੁੰਦੀ ਹੈ, ਜਿਹਨੂੰ ਕਹਿੰਦੇ ਮੈਟਾਸਟੇਸਿਸ ਹੋ ਜਾਂਦੀ ਹੈ ਫੋਲੋ ਅਪ ਦੇ ਵਿੱਚ, ਉਹ ਕਿੱਥੇ ਹੋਏਗੀ? ਬੋਨਸ ਦੇ ਵਿੱਚ ਹੋ ਸਕਦੀ ਹੈ, ਲਿਵਰ ਦੇ ਵਿੱਚ ਹੋ ਸਕਦੀ ਹੈ, ਫੇਫੜਿਆਂ ਦੇ ਵਿੱਚ ਹੋ ਸਕਦੀ ਹੈ। ਸੋ ਰਿਕਰੈਂਸ ਉਸ ਏਰੀਆ ਦੇ ਵਿੱਚ ਹੋਣੀ ਆ, ਇਸ ਕਰਕੇ ਫੋਲੋ ਅਪ ਜ਼ਰੂਰੀ ਹੈ।
ਜ਼ਰੂਰੀ।
ਬੁੱਕਸ ਤਾਂ ਕਹਿੰਦੀ ਆ ਤੇ ਪਹਿਲੇ ਸਾਲ ਤਿੰਨ ਤਿੰਨ ਮਹੀਨੇ ਬਾਅਦ ਆਓ, ਫਿਰ ਛੇ ਛੇ ਮਹੀਨੇ ਬਾਅਦ ਆਓ ਤੇ ਤਿੰਨ ਸਾਲ ਬਾਅਦ ਕਹਿੰਦੇ ਬੰਦ ਕਰ ਦਿਓ। ਪਰ ਮੈਂ ਕਹਿੰਦਾ ਕਿ ਤੁਸੀਂ ਰੈਗੂਲਰ ਆਪਣੇ ਡਾਕਟਰ ਦੇ ਇਨ ਟੱਚ ਆਓ, ਚਾਹੇ ਇੱਕ ਵਾਰ ਤੁਸੀਂ ਸਾਲ ਦੇ ਵਿੱਚ ਗੁੱਡ ਮਾਰਨਿੰਗ ਕਹਿਣ ਹੀ ਆਓ, ਕਿਉਂਕਿ ਓਵਰ ਦਾ ਟਾਈਮ ਸਾਡੇ ਸਰੀਰ ਦੇ ਵਿੱਚ ਕਿਸੇ ਹੋਰ ਜਗ੍ਹਾ 'ਤੇ ਕੋਈ ਨਵਾਂ ਕੈਂਸਰ ਜਾਂ ਨਵੀਂ ਬਿਮਾਰੀ ਵੀ ਆ ਸਕਦੀ ਹੈ।
ਹੂੰ ਹੂੰ
ਸੋ ਇੱਕ ਹਲਕੇ ਜਿਹੇ ਕੋਈ ਅਲਟਰਾਸਾਊਂਡ ਕਰਾ ਲਿਆ ਜਾਂ ਸਾਲ 'ਚ ਇੱਕ ਵਾਰ ਡਾਕਟਰ ਨੂੰ ਮਿਲਣਾ ਚਾਹੀਦਾ, ਜ਼ਰੂਰੀ ਹੈ।
ਮਿਲਣਾ ਜ਼ਰੂਰੀ ਹੈ ਜੀ। ਸਰ, ਬ੍ਰੈਸਟ ਫੀਡ ਦਾ ਕੀ ਰੋਲ ਆ ਕਿ ਨਾ ਕਰਾਉਣਾ ਬ੍ਰੈਸਟ ਫੀਡ ਜਾਂ ਤੁਹਾਡੇ ਸਰੀਰ ਦੇ ਵਿੱਚ ਕੋਈ ਤੇ ਲੰਪ ਬਣ ਜਾਣਾ ਦੁੱਧ ਪਿਲਾਉਣ ਦੇ ਸਮੇਂ ਬੱਚਿਆਂ 'ਚ, ਇਹ ਵੀ ਇੱਕ ਸਮੱਸਿਆ ਹੁੰਦੀ ਔਰਤਾਂ 'ਚ, ਇਹਦਾ ਵੀ ਕੋਈ ਫਿਊਚਰ ਦੇ ਵਿੱਚ ਕੈਂਸਰ ਨਾਲ ਕੋਈ ਸੰਬੰਧ ਹੁੰਦਾ?
ਦੇਖੋ, ਸਾਡੇ ਨੈਸ਼ਨਲ ਪ੍ਰੋਗਰਾਮ ਦੇ ਵਿੱਚ ਵੀ ਇਹ ਬ੍ਰੈਸਟ ਫੀਡਿੰਗ ਨੂੰ ਬਹੁਤ ਇਨਕਰੇਜ ਕੀਤਾ ਜਾਂਦਾ। ਇਹ ਇਕੱਲੀ ਬੱਚੇ ਨੂੰ ਹੀ ਤੰਦਰੁਸਤ ਨਹੀਂ ਰੱਖਦੀ, ਔਰਤ ਨੂੰ ਵੀ ਤੰਦਰੁਸਤ ਰੱਖਦੀ ਹੈ। ਇਹ ਉਹਦੇ ਨਾਲ ਬੱਚੇ ਤੇ ਮਦਰ ਦੀ ਬੌਂਡਿੰਗ ਵੀ ਵੱਧਦੀ ਹੈ। ਸੋ ਇਹਦੇ ਮਲਟੀ ਫੈਕਟੋਰੀਅਲ ਐਸਪੈਕਟਸ ਹੈਗੇ ਆ ਔਰ it should be encouraged. ਔਰ ਬ੍ਰੈਸਟ ਫੀਡਿੰਗ ਬ੍ਰੈਸਟ ਕੈਂਸਰ ਤੋਂ ਬਚਾਈ ਕਰਦੀ ਹੈ। ਸੋ ਇਹਨੂੰ ਇਨਕਰੇਜ ਕਰਨਾ ਚਾਹੀਦਾ। ਬ੍ਰੈਸਟ ਫੀਡਿੰਗ ਦੋ ਸਾਲ ਤੱਕ ਹੋ ਸਕੇ ਇਹਨੂੰ ਇੱਕ ਕਰਨਾ ਚਾਹੀਦਾ।
ਤੇ ਜੇ ਲੰਪ ਬਣ ਜਾਂਦਾ ਹੈ ਜਾਂ ਉਹਦਾ ਕੋਈ ਕੇਸ ਹੁੰਦਾ?
ਇਹ ਇਹ ਤੁਹਾਡੇ ਸਵਾਲ ਦਾ ਦੂਜਾ ਪਾਰਟ ਇਹ ਹੈ ਕਿ ਇਹ ਜਿਹੜੇ ਇੱਕ ਵਧੀਆ ਗਾਇਨੋਕੋਲੋਜਿਸਟ ਉਹਨੂੰ ਚੰਗੀ ਤਰ੍ਹਾਂ how to feed the new born ਨੂੰ ਕਿੱਦਾਂ ਫੀਡ ਕਰਨਾ, ਉਹਦੇ ਬਾਰੇ ਚੰਗੀ ਤਰ੍ਹਾਂ ਐਜੂਕੇਟ ਕਰਦੀ ਹੈ ਵੀ ਕਿੱਦਾਂ ਨਿੱਪਲ ਕਲੀਨ ਕਰਨੇ ਆ ਜਾਂ ਕੁਛ ਰਿਲੇਟਡ ਜਿਹੜੀ ਕੇਅਰ ਕਿੱਦਾਂ ਲੈਣੀ ਆ।
child ਕਿਸ ਤਰ੍ਹਾਂ?
ਜਦੋਂ ਇਹ ਕੇਅਰ ਪ੍ਰੋਪਰ ਨਹੀਂ ਕਰ ਹੁੰਦੇ, ਕਈ ਵਾਰ ਕੀ ਆ ਕਿ ਜਿੱਥੇ ਮਿਲਕ ਬਣਦਾ ਉਹ ਡਕਟਸ ਦੇ ਵਿੱਚ ਪਸ ਇਕੱਠੀ ਹੋ ਜਾਂਦੀ ਹੈ।
ਹੂੰ
ਉਹ ਗਿਲਟੀ ਜਿਹੜੀ ਪਸ ਬਣੀ ਹੈ ਜਾਂ ਗਿਲਟੀ ਬਣ ਗਈ, ਉਹ ਕੈਂਸਰਸ ਨਹੀਂ ਹੁੰਦੀ, ਉਹ ਇਨਫੈਕਟਿਵ ਪ੍ਰੋਸੈਸ ਹੁੰਦੀ ਹੈ।
ਓਕੇ।
ਬ੍ਰੈਸਟ ਕੈਂਸਰ ਲੈਕਟੇਟਿੰਗ ਮਦਰ ਦੇ ਵਿੱਚ ਜਾਂ ਡਿਊਰਿੰਗ ਪ੍ਰੈਗਨੈਂਸੀ ਇਸ ਏਜ ਗਰੁੱਪ ਵਿੱਚ ਬਹੁਤ ਰੇਅਰ ਹੈ।
ਹੂੰ ਬਹੁਤ ਘੱਟ।
ਬਟ ਇਹਦੇ ਨਾਲ ਇੱਕ ਗੱਲ ਵੀ ਹੈ ਕਿ ਇਸ ਏਜ ਦੇ ਇਸ ਗਰੁੱਪ ਦੇ ਵਿੱਚ ਕੈਂਸਰ ਨੂੰ ਡਿਟੈਕਟ ਕਰਨਾ ਵੀ ਔਖਾ ਹੈ, ਕਿਉਂਕਿ ਬ੍ਰੈਸਟ ਦਾ ਸਾਈਜ਼ ਡਿਫਰੈਂਟ ਹੁੰਦਾ, ਬ੍ਰੈਸਟ ਥੋੜ੍ਹੇ ਜਿਹੇ ਪੇਨਫੁਲ ਵੀ ਹੁੰਦੇ ਆ, ਟੈਂਡਰ ਵੀ ਹੁੰਦੇ ਆ during lactating and before that during pregnancy.
ਹੂੰ
So ਜੇ ਉਹਨਾਂ ਨੂੰ, ਔਰਤ ਨੂੰ, ਲੇਡੀ ਨੂੰ ਥੋੜ੍ਹਾ ਜਿਹਾ ਵੀ ਡਾਊਟ ਲੱਗਦਾ, ਆਪਣੇ ਗਾਇਨੋਕੋਲੋਜਿਸਟ ਦੇ ਬਾਰ-ਬਾਰ ਦਿਮਾਗ ਦੇ ਵਿੱਚ ਲਿਆ ਮੈਨੂੰ ਇਹ ਲੱਗ ਰਿਹਾ, ਤਾਂ ਇੱਕ ਸਿੰਪਲ ਜਿਹਾ ਅਲਟਰਾਸਾਊਂਡ ਕਰਵਾ ਕੇ ਆਪਾਂ ਇਸ ਚੀਜ਼ ਨੂੰ ਡਿਟੈਕਟ ਕਰ ਸਕਦੇ ਹਾਂ ਕਰ ਸਕਦੇ।
ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਇਹਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ, ਆਪਣਾ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ। ਸੋ ਔਰਤਾਂ ਦੇ ਸਰੀਰ ਦਾ ਸਭ ਤੋਂ ਖੂਬਸੂਰਤ ਹਿੱਸਾ ਜੋ ਕਿ ਇੱਕ ਔਰਤ ਨੂੰ ਔਰਤ ਬਣਾ ਦਿੰਦਾ ਹੈ, ਉਹ ਹੁੰਦਾ ਹੈ ਉਸਦਾ ਬ੍ਰੈਸਟ। ਸੋ ਇਸ ਦੇ ਵਿੱਚ ਇਸ ਤਰੀਕੇ ਦੀ ਅਗਰ ਕੋਈ ਬਿਮਾਰੀ ਆ ਜਾਵੇ ਤਾਂ ਉਹ ਸਭ ਤੋਂ ਜ਼ਿਆਦਾ ਹਾਨੀਕਾਰਕ ਵੀ ਤੇ ਡਰਾਉਣੀ ਵੀ ਹੈ, ਪਰ ਡਰਨ ਦੀ ਸਾਨੂੰ ਜ਼ਰੂਰਤ ਨਹੀਂ ਹੈ। ਜ਼ਿੰਦਗੀ ਹਮੇਸ਼ਾ ਚੱਲਣ ਦਾ ਨਾਮ ਹੁੰਦੀ ਹੈ। ਜੇਕਰ ਸਮੱਸਿਆ ਹੈ ਤਾਂ ਉਹਦਾ ਹੱਲ ਵੀ ਹੁੰਦਾ ਹੈ। ਜ਼ਰੂਰਤ ਹੁੰਦੀ ਹੈ ਆਪਣੇ ਇੱਕ ਸਹੀ ਡਾਕਟਰ ਦੇ ਚੋਣ ਕਰਨ ਦੀ। ਸੋ ਇਸ ਤਰ੍ਹਾਂ ਸਾਡੇ ਨਾਲ ਡਾਕਟਰ ਰੁਪਿੰਦਰ ਭਾਰਗਵ, ਜੋ ਕਿ ਕੈਂਸਰ ਦੇ ਮਾਹਰ ਨੇ, ਔਰ ਇਹਨਾਂ ਨੇ ਸਾਨੂੰ ਦੱਸਿਆ ਕਿ ਬ੍ਰੈਸਟ ਕੈਂਸਰ ਤੋਂ ਅਸੀਂ ਕਿਵੇਂ ਆਪਣਾ ਬਚਾਅ ਕਰ ਸਕਦੇ ਹਾਂ। ਤੁਹਾਨੂੰ ਜਾਣਕਾਰੀ ਕਿਹੋ ਜਿਹੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਅੱਜ ਦੇ ਲਈ ਦਿਓ ਇਜਾਜ਼ਤ, ਧੰਨਵਾਦ।
ਹੋਰ ਪ੍ਰੋਗਰਾਮਸ ਤੇ ਨਿਊ ਅਪਡੇਟਸ ਲਈ ਸਬਸਕ੍ਰਾਈਬ ਕਰੋ ਸਾਡਾ YouTube channel Udeek twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।